ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਪਾਵਨ ਅਸਥਾਨ ਦਾ ਨਾਮ ਗੁਰਦੁਆਰਾ ਬੰਦਾ ਘਾਟ ਸਾਹਿਬ ਹੈ। ਇੱਥੇ ਪਹਿਲੇ ਮਾਧੋ ਦਾਸ ਜੀ ਬੈਰਾਗੀ, ਉਹਨਾਂ ਦਾ ਡੇਰਾ ਹੋਇਆ ਕਰਦਾ ਸੀ। ਇਹਨਾਂ ਦਾ ਪਹਿਲੇ ਨਾਮ ਲਛਮਣ ਦਾਸ ਸੀ ਤੇ ਇਹ ਜੰਮੂ ਕਸ਼ਮੀਰ ਦੇ ਵਿੱਚ ਰਜੌਰੀ ਦਾ ਜਿਹੜਾ ਅਸਥਾਨ ਹੈ, ਉੱਥੇ ਰਿਹਾ ਕਰਦੇ ਸਨ। ਇੱਕ ਦਿਨ ਲਛਮਣ ਦਾਸ ਜੀ ਸ਼ਿਕਾਰ ਖੇਡਣ ਵਾਸਤੇ ਗਏ ਤੇ ਸ਼ਿਕਾਰ ਖੇਡਦਿਆਂ ਖੇਡਦਿਆਂ ਉਹਨਾਂ ਨੇ ਇੱਕ ਹਿਰਨੀ ਦਾ ਸ਼ਿਕਾਰ ਕੀਤਾ ਤੇ ਹਿਰਨੀ ਉਸ ਵੇਲੇ ਗਰਭਵਤੀ ਸੀ। ਜਦੋਂ ਉਹਨਾਂ ਨੇ ਹਿਰਨੀ ਦਾ ਸ਼ਿਕਾਰ ਕੀਤਾ, ਉਹ ਹਿਰਨੀ ਵੀ ਮਰ ਗਈ ਤੇ ਉਹਦੇ ਨਵਜਾਤ ਜਿਹੜੇ ਜੰਮਦੇ ਹੋਏ ਬੱਚੇ, ਉਹ ਵੀ ਮਾਤਾ ਦੇ ਗਰਭ ਤੋਂ ਬਾਹਰ ਨਿਕਲ ਕਰਕੇ ਉਹ ਵੀ ਤੜਪ ਤੜਪ ਕਰਕੇ ਮਰ ਗਏ। ਇਹਨੂੰ ਵੇਖ ਕਰਕੇ ਲਛਮਣ ਦਾਸ ਜੀ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਵੈਰਾਗ ਹੋਇਆ ਤੇ ਫਿਰ ਵੈਰਾਗ ਹੋਣ ਦੇ ਕਾਰਨ ਉਹਨਾਂ ਨੇ ਆਪਣੇ ਘਰ ਪਰਿਵਾਰ ਦਾ ਤਿਆਗ ਕਰਕੇ ਨਾਸਿਕ ਜਿਹੜਾ ਹੈ, ਇੱਥੋਂ ਲਾਗੇ ਹੀ ਅਸਥਾਨ ਹੈ, ਉੱਥੇ ਆ ਕਰਕੇ ਉਹਨਾਂ ਨੇ ਔਘੜਨਾਥ ਨਾਮਕ ਇੱਕ ਯੋਗੀ ਸੀ, ਉਹਨਾਂ ਤੋਂ ਦੀਕਸ਼ਾ ਲਈ ਤੇ ਉਹਨਾਂ ਨੇ ਉਹਨਾਂ ਦਾ ਨਾਮ ਮਾਧੋ ਦਾਸ ਬੈਰਾਗੀ ਰੱਖਣਾ ਕੀਤਾ। ਫਿਰ ਉੱਥੇ ਉਹਨਾਂ ਨੇ ਬਹੁਤ ਲੰਬੇ ਚਿਰ ਤੱਕ ਸਾਧਨਾ ਕੀਤੀ ਤੇ ਸਾਧਨਾ ਕਰਦਿਆਂ ਗੋਦਾਵਰੀ ਦੇ ਕੰਢੇ ਕੰਢੇ ਹੋ ਕਰਕੇ ਉਹਨਾਂ ਨੇ ਇਸ ਅਸਥਾਨ ਇਕਾਂਤ ਜਾਣ ਕਰਕੇ ਇੱਥੇ ਆਪਣਾ ਡੇਰਾ ਕਰਨਾ ਕੀਤਾ ਤੇ ਇੱਥੇ ਉਹਨਾਂ ਦਾ ਡੇਰਾ ਹੋਇਆ ਕਰਦਾ ਸੀ।